ਕਿਸਾਨ ਭਰਾਵੋ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਆਪਾਂ ਇੱਕ ਨੀਲੀ ਰਾਵੀ ਦਾ ਬੁੱਲ ਦਿਖਾ ਰਹੇ ਹਾਂ, ਜੋ ਕਿ ਵੀਰ ਬੌਰੀਆ ਬਰਾਦਰੀ ਨਾਲ ਸੰਬੰਧਿਤ ਰੱਖਦੇ ਨੇ। ਤਾਂ ਤੁਸੀਂ ਇਹਦੇ ਬੁੱਲ ਨੂੰ ਦੇਖ ਸਕਦੇ ਹੋ। ਦੇਖੋ ਹਾਈਟ, ਲੈਂਥ ਤੇ ਪਿੱਠ ਪੁੜੇ ਦੀ ਚੌੜਾਈ ਵੀ ਤੁਸੀਂ ਦੇਖ ਸਕਦੇ ਹੋ। ਤੇ ਬਾਈ ਜੀ, ਆਪਾਂ ਤੁਹਾਡੇ ਤੋਂ ਸੌਰੀ ਵੀ ਚਾਹੁੰਦੇ ਹਾਂ ਜੇ ਕਿਸੇ ਵੀਰ ਨੂੰ ਕੋਈ ਕਈ ਵਾਰ ਪੁਆਇੰਟ ਫੜ ਲੈਂਦਾ, ਆਪਾਂ ਨੂੰ ਇਹਦੇ ਬਾਰੇ ਇੰਨੀ ਜਾਣਕਾਰੀ ਨਹੀਂ। ਜਿੰਨੀ ਕੁ ਜਾਣਕਾਰੀ ਰੱਖਦੇ ਹਾਂ ਉਨੀ ਕੁ ਵੀਰ ਤੋਂ ਵੀ ਲਵਾਂਗੇ ਤੇ ਆਪਾਂ ਵੀ ਦੱਸਾਂਗੇ। ਦੇਖੋ ਮੱਥਾ ਤੇ ਫੂਲ, ਜੀਭ ਵੀ ਦੇਖ ਲਓ ਇਹਦੀ, ਤੇ ਥੱਲੇ ਵੀ ਦੇਖੋ, ਤੇ ਚਾਰੇ ਪੈਰ ਚਿੱਟੇ, ਧੁੰਨ ਚਿੱਟੀ ਤੇ ਪੂਛ ਅੱਗੇ ਨੂੰ ਤੋਰੀ ਵੀਰੇ। ਤੁਸੀਂ ਟੈਸਟੀਕਲ ਦੇਖ ਸਕਦੇ ਹੋ ਇੱਕ ਤਰ੍ਹਾਂ, ਦੇਖੋ ਤੁਸੀਂ। ਤੇ ਇਸ ਬੁੱਲ ਦੇ ਮਾਲਕ ਨਾਲ ਵੀ ਗੱਲ ਕਰਾਵਾਂਗੇ ਤੇ ਬੱਚੇ ਵੀ ਤੁਸੀਂ ਦੇਖ ਸਕਦੇ ਹੋ ਇਹਦੇ। ਦੇਖੋ ਬੁੱਲ ਦੇ ਜਿਹੜੇ ਬੱਚੇ ਆਏ ਹੋਏ ਨੇ, ਵੀਰ ਕੋਲੇ ਬੱਚੇ ਆ ਚੁੱਕੇ ਨੇ, ਬਿਲਕੁਲ ਆਪਣੇ ਦੇ ਕਰੈਕਟਰ ਦੇ ਰਿਹਾ ਹੈਗਾ। ਵੀਰ ਨਾਲ ਵੀ ਗੱਲਬਾਤ ਕਰਾਉਂਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ, ਇਹਦੇ ਮਾਂ ਦਾ ਦੁੱਧ ਦਾ ਰਿਕਾਰਡ ਕੀ ਸੀ ਜੀ?
ਰਿਕਾਰਡਿੰਗ ਬਾਈ ਬਾਹਰਲੇ ਚਰੇ ਤੇ ਆਪਣੇ ਪੰਦਰਾਂ ਕਿਲੋ ਚੋਈ ਹੋਈ ਹੈ।
ਅੱਛਾ ਜੀ।
ਆਪਾਂ ਕੋਈ ਖਲ ਨਹੀਂ ਪਾਈ, ਕੋਈ ਭੀੜ ਨਹੀਂ ਪਾਈ, ਬਾਹਰਲੇ ਚਰੇ ਤੇ ਹੈ।
ਹਾਂਜੀ, ਮੈਂ ਸੁਣਿਆ ਤੁਹਾਡੇ ਕੋਲੇ ਇਹਦੀ ਭੈਣ ਵੀ ਆ, ਤਾਂ ਉਹ ਵੀ ਦਿਖਾਓ ਵੀਰ।
ਭੈਣ ਵੀ ਹੈ, ਭੈਣ ਵੀ ਆਇਆ।
ਆਹ ਦੇਖੋ ਜੀ, ਤੁਸੀਂ ਇਹਦੀ ਭੈਣ ਵੀ ਦਿਖਾ ਰਹੇ ਆ ਆਪਾਂ। ਨਾਲੇ ਬਾਈ ਨੇ ਦੁੱਧ ਵੀ ਹਲੇ ਚੋ ਕੇ ਰੱਖਿਆ ਪਿਆ ਹੈਗਾ। ਆਹ ਦੇਖੋ ਇਹਦੀ ਭੈਣ ਬੈਠੀ ਆ, ਉਹਦੇ ਵਿੱਚ ਵੀ ਕਰੈਕਟਰ ਨੇ, ਤੁਹਾਨੂੰ ਦਿਖਾਵਾਂਗੇ। ਵੀਰ ਕੋਲੇ ਜਿੰਨੇ ਬੱਚੇ ਨੇ ਦੇਖੋ ਬਾਹਰ ਦੀ ਚਰਾਈ ਦੇ ਨੇ। ਆ ਹੁਣੀ ਵੀਰ ਨੇ ਧਾਰ ਚੋ ਕੇ ਹਟਿਆ ਹੈਗਾ ਤੇ ਤੁਹਾਨੂੰ ਇਹਦੇ ਮੱਝ ਇਹ ਵੀ ਦਿਖਾਉਂਦੇ ਆ। ਦੇਖੋ ਦੇਖੋ ਬਿਲਕੁਲ ਥੱਲੋਂ ਧੁੰਨ ਚਿੱਟੀ, ਪੈਰ ਚਿੱਟੇ, ਲੇਵੇ ਦੇ ਉੱਤੇ ਚਿੱਟਾ ਪਾਣਾ ਤੇ ਪੂਛ ਪਿੱਛੇ ਜਿਹੜੀ ਸੂਲ ਦੀ ਅਸਲੀ ਨੀਲੀ ਰਾਵੀ ਦੀ ਪਛਾਣ ਹੁੰਦੀ ਆ, ਉਹ ਵੀ ਤੁਹਾਨੂੰ ਦਿਖਾ ਰਹੇ ਹਾਂ। ਦੇਖੋ ਇੱਥੇ ਵੀ ਚਿੱਟਾ ਪਾਣਾ ਆਇਆ ਹੋਇਆ ਹੈਗਾ ਤੇ ਚਾਰੇ ਪਾਸੇ ਦਿਖਾ ਰਹੇ ਹਾਂ। ਥਣ ਲੇਵਾ ਵੀ ਦੇਖ ਸਕਦੇ ਹੋ। ਤੇ ਵੀਰੇ, ਇਹਨੂੰ ਆਮ ਚਰਾਈ ਦੇ ਉੱਤੇ ਤੇਰੇ ਕੋਲੇ ਕਿੰਨਾ ਦੁੱਧ ਕੱਢ ਰਹੀ ਆ?
ਪੰਦਰਾਂ ਕਿਲੋ, ਪੰਦਰਾਂ ਕਿਲੋ, ਪੰਦਰਾਂ ਕਿਲੋ।
ਹੈਂ ਜੀ? ਹਾਂ, ਕਿੰਨੇ ਟਾਈਮ ਦੀ ਸੂਈ ਹੋ ਗਈ ਇਹ?
ਸਾਲ ਡੂਢ ਮਹੀਨਾ ਉੱਤੇ ਹੋ ਗਈ, ਤੇਰਾਂ ਮਹੀਨੇ ਹੋ ਗਏ ਇਹਨੂੰ।
ਅੱਛਾ, ਤੇਰਾਂ ਮਹੀਨਿਆਂ ਦੀ ਸੂਈ ਹੋ ਗਈ ਜੀ।
ਆ ਕੱਟੀ ਬੈਠੀ ਹੈ ਇਹਦੀ।
ਇਹਦੀ ਆ ਕੱਟੀ ਵੀ ਬੈਠੀ ਹੈ, ਦੇਖੋ ਇਹ ਵੀ ਦੇਖ, ਇਹਦੀ ਕੱਟੀ ਵੀ ਦਿਖਾਉਣੇ ਆ ਜੀ।
ਸਾਲ ਉੱਤੇ, ਸਾਲ ਉੱਤੇ ਹੋ ਗਈ ਜੀ।
ਦੇਖੋ ਆਹ ਦੇਖੋ ਜੀ, ਤੇ ਨਾਲੇ ਵੀਰ ਨੇ ਹੁਣ ਦੁੱਧ ਚੋ ਕੇ ਵੀ ਰੱਖਿਆ ਹੋਇਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਦਿਖਾ ਕਰਾਂ ਵੀਰ ਦੁੱਧ ਕਿੰਨਾ ਕੁ ਚੋਇਆ ਹੋਇਆ ਹੈਗਾ। ਹਰ ਇੱਕ ਬਰੀਡਰ ਨੂੰ ਤਾਂ ਵੀਰ ਹਰ ਇੱਕ ਪ੍ਰਮੋਟ ਕਰ ਦਿੰਦਾ ਵੀਰੋ, ਇਹੋ ਜਿਹੇ ਪਸ਼ੂ ਪਾਲਕਾਂ ਨੂੰ ਵੀ ਬਾਈ ਜੀ ਪ੍ਰਮੋਟ ਕਰਿਆ ਕਰੋ। ਆ ਤੁਹਾਨੂੰ ਦੁੱਧ ਵੀ ਦਿਖਾ ਰਿਹਾ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨੇ ਕੁ ਦੁੱਧ ਦਾ ਹੋਊਗਾ।
ਸਾਲ ਤੋਂ ਤੇਰਾਂ ਮਹੀਨੇ ਹੋ ਗਏ ਸੂਈ ਨੂੰ, ਤੇਰਾਂ ਮਹੀਨੇ ਇਹਨੂੰ ਸੂਈ ਨੂੰ ਹੋ ਗਿਆ ਜੀ।
ਹਾਂਜੀ, ਅੱਛਾ ਜੀ,
ਅੱਜ ਹੋਇਆ ਪਿਆ ਜੀ।
ਆਹ ਦੇਖ ਲਓ ਵੀਰੇ। ਤੇ ਇੱਕ ਆਹ ਦੇਖੋ ਉਸੇ ਬੱਚੇ ਦੀ ਮਾਂ ਗੀ, ਦੇਖੋ ਮਾਂ ਬਿਲਕੁਲ ਜੈਡ ਬਲੈਕ ਆ ਤੇ ਬੱਚਾ ਦੇਖ ਲਓ ਤੁਸੀਂ।
ਤੁਹਾਨੂੰ ਸਾਰਾ ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਔਰ ਲਾਈਕ ਜ਼ਰੂਰ ਕਰ ਦਿਓ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।